ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala. ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਕੁਦਰਤ ਨਾਲ ਪਿਆਰ ਦੀ ਗੱਲ ਕਰ ਲਈਏ ਤਾਂ ਇਨਸਾਨ ਤੋਂ ਵੱਧ ਏਕਾ ਪੰਛੀਆਂ ਦਾ। ਨਿੱਕੇ ਨਿੱਕੇ ਪੰਛੀਆਂ ਦੇ ਬੱਚੇ ਆ ਤੇ ਰਲ ਮਿਲ ਕੇ ਉਹਨੂੰ ਸੰਭਾਲਦੇ ਆ। ਵੇਖੋ, ਆਪਾਂ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਆ ਵੀ ਆਪਾਂ ਨੂੰ ਬੁਢੇਪੇ ਦੇ ਵਿੱਚ ਸੰਭਾਲੂਗਾ, ਬੁਢੇਪੇ 'ਚ ਆਪਣੇ ਕੰਮ ਆਊਗਾ। ਪਰ ਵੇਖੋ, ਪੰਛੀਆਂ ਦੇ ਏਕੇ ਦੀ ਗੱਲ ਕਰ ਲਈਏ ਤਾਂ ਇਨਸਾਨ ਤੋਂ ਲੱਖਾਂ ਕੋਹਾਂ ਵੱਧ ਇੱਕ ਹੈ ਉਹਨਾਂ ਦਾ, ਇੱਕ ਪਰਿਵਾਰ ਦੀ ਤਰ੍ਹਾਂ ਰਹਿ ਰਹੇ ਆ। ਤੇ ਗੱਲਬਾਤ ਤੁਹਾਡੀ ਬਜ਼ੁਰਗ ਵਰਗਿਆਂ ਨਾਲ ਕਰਾਵਾਂਗੇ ਤੇ ਫਿਰ ਤੁਹਾਨੂੰ ਉਹ ਪੰਛੀ ਦਿਖਾਉਣੇ ਆ ਵੀ ਕਿਹੜੇ ਪੰਛੀ ਆ। ਦੇਖੋ ਤੁਸੀਂ, ਇਹ ਨਗਰ ਦੇ ਨਿਵਾਸੀ ਹੈਗੇ ਜਿਹੜੇ ਪੰਛੀਆਂ ਨੂੰ ਪਿਆਰ ਕਰਦੇ ਆ। ਇਹ ਵੇਖੋ, ਰੋਟੀਆਂ ਜਿਹੜੀਆਂ ਪ੍ਰੋਪਰ ਉਹਨਾਂ ਵਾਸਤੇ ਇਹਨਾਂ ਨੇ ਨਿੱਕੇ ਨਿੱਕੇ ਟੁਕੜਿਆਂ ਦੇ ਰੂਪ ਦੇ ਵਿੱਚ ਤੋੜੀ ਜਾਂਦੇ ਆ ਤੇ ਫਿਰ ਇਹ ਉਹਨਾਂ ਪੰਛੀਆਂ ਨੂੰ ਪਾਉਣਗੇ, ਜਿੱਥੋਂ ਇੱਕ ਏਕੇ ਦੀ ਮਿਸਾਲ ਮਿਲਦੀ ਆ ਵੀ ਇੰਨਾ ਕੁ ਜ਼ਿਆਦਾ ਇੱਕ ਹੈ, ਜੇ ਕੋਈ ਇੱਕ ਨੂੰ ਵੀ ਹੱਥ ਲਾਉਂਦਾ ਤਾਂ ਸਾਰੇ ਅਟੈਕ ਕਰਦੇ ਆ। ਤੇ ਗੱਲਬਾਤ ਬਾਪੂ ਜੀ ਵਰਗਿਆਂ ਨਾਲ ਕਰਾਉਣੇ ਆ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਠਾਕ ਹੈ ਸਿਹਤਾਂ ਜੀ? ਕੀ ਨਾਮ ਹੈ ਜੀ ਆਪਣਾ?
ਗੁਰਮੇਲ ਸਿੰਘ।
ਕੀ ਨਾਮ ਹੈ ਜੀ ਆਪਣਾ?
ਗੁਰਮੇਲ ਸਿੰਘ।
ਗੁਰਮੇਲ ਸਿੰਘ। ਗੁਰਮੇਲ ਸਿੰਘ, ਜੇ ਪੰਛੀਆਂ ਦੀ ਗੱਲ ਕਰ ਲਈਏ, ਕਿੰਨੇ ਕੁ ਵੰਨ ਸਵੰਨੇ ਤਰ੍ਹਾਂ ਦੇ ਪੰਛੀ ਆ ਜਿਹੜੇ ਇੱਥੇ ਰੱਖੇ ਆਪਾਂ?
ਹਾਂਜੀ। ਇੱਥੇ ਤਾਂ ਇੱਕੋ ਭਾਂਤੀ ਬਕਤਾ ਹੀ ਹੈ ਸਾਨੂੰ।
ਹਾਂ, ਬੱਕ ਤੇ ਰੱਖੀਆਂ।
ਹਾਂਜੀ।
ਕਿੰਨੇ ਕੁ ਲੰਬੇ ਸਮੇਂ ਤੋਂ ਇਹ ਨਗਰ ਦੇ ਵਿੱਚ ਹੈਗੀਆਂ?
ਦਸ ਪੰਦਰਾਂ ਸਾਲ ਤੋਂ।
ਦਸ ਪੰਦਰਾਂ ਸਾਲ ਤੋਂ ਹੈ। ਇਹ ਜਿਹੜੀ ਤੁਸੀਂ ਰੋਟੀ ਲੈ ਕੇ ਆਉਣੇ ਹੋ, ਇਹ ਫਿਰ ਪੱਕੀ ਡਿਊਟੀ ਲੱਗੀ ਹੈ ਵੀ ਇੱਥੇ ਆ ਕੇ ਚੂਰ ਕੇ ਪਾ ਕੇ ਜਾਣੀ ਹੈ ਕਿ?
ਹਾਂਜੀ। ਸੰਗਤ ਵਾਰੀ ਨਾਲ ਪਕਾ ਲੈਂਦੇ ਆ, ਮੁੰਡੇ ਆਉਂਦੇ ਆ,
ਪਕਾ ਕੇ ਹੁਣ ਪਕਾ ਕੇ ਹਟੇ ਹਾਂ।
ਹਾਂ,
ਹੁਣ ਪਕਾ ਕੇ ਹਟੇ ਆ।
ਸਪੈਸ਼ਲ ਬਕਤਾਂ ਦੀ ਖਾਤਰ ਤੁਸੀਂ ਪਕਾਉਣੇ ਹੋ।
ਹਾਂਜੀ।
ਕਿੰਨੇ ਕੁ ਰੋਟੀ ਇੱਕ ਬਕਤ ਖਾ ਜਾਂਦੀ ਆ?
ਬਸ ਦੋ ਡੇਢ ਰੋਟੀ ਪਾ ਦਿੰਦੇ ਇੱਕ ਟਾਈਮ ਦੀ।
ਇਹ ਚੀਜ਼ ਚੁਆਇਸ ਨਾਲ ਖਾਂਦੇ ਆ? ਕਿਹੜੀ ਚੀਜ਼ ਖਾਂਦੇ ਆ ਹੋਰ ਰੋਟੀ ਤੋਂ ਵਿਦਆਊਟ?
ਰੋਟੀ ਜ਼ਿਆਦਾ ਖਾਂਦੇ ਆ, ਰੋਟੀ ਖਾਂਦੇ
ਜ਼ਿਆਦਾ ਰੋਟੀ ਖਾਂਦੇ ਆ। ਕਿੰਨੇ ਟਾਈਮ ਪਾਉਣੇ ਹੋ ਫਿਰ? ਸਵੇਰ ਸ਼ਾਮ ਪਾਉਣੇ ਹੋ?
ਸੁਬਾਹ ਸ਼ਾਮ ਦੋ ਟਾਈਮ।
ਦੋ ਟਾਈਮ ਪਾਉਣੇ ਹੋ, ਠੀਕ ਹੈ। ਤੇ ਫਿਰ ਬੱਚੇ ਕਿੰਨੇ ਕੁ ਹੋ ਗਏ ਅੱਗੇ ਉਹਨਾਂ ਦੇ
ਬੱਚੇ ਆ, ਬੱਚੇ ਹੀ ਤਿਆਰ ਹੋਏ ਵੇ, ਵੱਡੇ ਦਾ ਕੁੱਤਾ ਕੱਤੇ ਮਾਰ ਦਿੰਦੇ, ਕਈ ਊਂ ਮਰ ਜਾਂਦੇ ਆ।
ਜੀ? ਅੱਛਾ, ਕੁੱਤਾ ਅਟੈਕ ਕਰ ਦਿੰਦਾ ਇਹਨਾਂ ਤੇ
ਹਾਂਜੀ।
ਹਾਂ, ਵਾਧੂ।
ਜੀ ਜਦੋਂ ਆਂਡਿਆਂ ਤੇ ਸੇਵਾ ਮੰਗਦੀ ਆ
ਜਦੋਂ ਆਂਡਿਆਂ ਤੇ ਬਹਿੰਦੀ ਆ ਬੱਚੇ ਕੱਢਣ ਨੂੰ।
ਸੇਵਾ ਮੰਗਦੀ ਹੈ ਉਦੋਂ।
ਜੀ। ਸੇਵਾ ਫਿਰ ਇਹ ਕਿੰਨੇ ਕੁ ਟਾਈਮ ਤੋਂ ਬਾਪੂ ਜੀ ਮੰਗਦੀ ਆ?
ਇਹਨੇ ਗਿਆਰਾਂ ਬਾਰਾਂ ਅੰਡੇ ਧਰ ਕੇ ਸੇਵਾ ਮੰਗ ਲੈਣੀ ਹੈ।
ਹਾਂ,
ਜਿੱਥੇ ਵੀ ਇੱਕ ਅੰਡਾ ਧਰਤਾ ਉੱਥੇ ਹੀ ਬੈਠੀ ਰਹਿਣਾ ਇਹਨੇ, ਹੱਲਣਾ ਨਹੀਂ, ਨਾ ਇਹਨੇ ਕੋਈ ਖਾਣਾ ਨਾ ਪੀਣਾ,
ਅੱਛਾ ਜੀ। ਉਹਨਾਂ ਟਾਈਮ ਫਿਰ ਸੇਵਾ ਤੇ ਕੁਛ ਨਹੀਂ ਖਾਂਦੀ,
ਕੁਛ ਨਹੀਂ ਖਾਂਦੀ। ਤੇ ਉਹ ਪਾ ਦੇਈਦਾ ਉਹਨੂੰ, ਠਾ ਲਿਆਈਦਾ, ਆਪੇ ਨਹੀਂ ਆਉਂਦੀ, ਠਾ ਕੇ ਲਿਆਉਣੇ ਫੜ ਕੇ ਉਹਨੂੰ।
ਆਪ ਖਾ ਕੇ। ਹਾਂ, ਕਿੰਨੇ ਦਿਨ ਬੈਠਦੀ ਹੈ ਫਿਰ ਆਂਡਿਆਂ ਤੇ?
ਇਹ ਤਾਂ ਸਵਾ ਮਹੀਨੇ ਤੋਂ ਬੱਚੇ ਕੱਢਦੀ ਆ।
ਅੱਛਾ, ਸਵਾ ਮਹੀਨੇ ਤੋਂ ਬੱਚੇ ਕੱਢਦੀ ਹੈ ਇਹ।
ਹਾਂ
ਠੀਕ ਹੈ। ਉਮਰ ਦੀ ਗੱਲ ਕਰ ਲਈਏ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਤੁਹਾਡੇ ਨਗਰ ਦੇ ਵਿੱਚ ਹੀ ਰੱਖੇ ਵੇ ਆ, ਕਿੰਨੀ ਉਮਰ ਹੋ, ਕਿੰਨੇ ਉਮਰ ਤੱਕ ਤੁਸੀਂ ਦੇਖੇ ਆ ਇਹ?
ਹਾਂ ਹਾਂ ਇਹ ਤਾਂ ਬਹੁਤ ਚਿਰ ਦੇ ਵੇਨੇ ਆ। ਪਹਿਲਾਂ ਇਹ ਘਰੇ ਰੱਖੀਆਂ ਹੋਈਆਂ ਕਿਸੇ ਦੇ, ਉਹਨੇ ਇੱਥੇ ਦੇ ਦਿੱਤੀਆਂ ਸੀ, ਫਿਰ ਇੱਥੇ ਇਹਨਾਂ ਦੀ ਪਾਲਣਾ ਕਰਨ ਲੱਗ ਗਏ।
ਹਾਂ ਜੀ। ਕਿੰਨੇ ਕੁ ਸਾਲ ਹੋ ਗਏ ਇੱਥੇ ਦਿੱਤੀਆਂ ਨੂੰ? ਕਿੰਨੀ ਕਿੰਨੀ ਕੁ ਉਮਰ ਦੇ ਜਿਹੜੇ ਪੰਛੀ ਹੈਗੇ ਆ ਇਹ?
ਪੰਦਰਾਂ ਸੋਲਾਂ।
ਇਹ ਪੰਦਰਾਂ ਅਠਾਰਾਂ ਸਾਲ ਦੇ ਹੈਗੇ ਆ,
ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਸਾਲ ਦੇ ਵੀ ਹੈਗੇ ਆ।
ਹੈਗੇ ਨੇ ਜੀ।
ਜਦੋਂ ਫਿਰ ਕਿਸੇ ਵੀ ਪਾਸੇ ਜਾਂਦੇ ਆ, ਫਿਰ ਜਿਹੜਾ ਸਭ ਤੋਂ ਵੱਡਾ ਫਿਰ ਉਹ ਡਾਇਰੈਕਸ਼ਨ 'ਚ ਜਾਂਦਾ।
ਹਾਂ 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 ਹੁਣ ਜੇ ਆਪਾਂ ਬੱਚਿਆਂ ਦੇ ਨੇੜੇ ਹੋਵਾਂਗੇ ਤੇ ਤੂੰ ਡਰ ਕੇ ਉਰੇ ਭੱਜੇਗਾ ਵੀ ਮਾਰਨਗੇ।
ਹਾਂ। ਅੱਛਾ ਜੀ।
ਹਾਂ, ਬਿੱਲੀ ਨਹੀਂ ਨੇੜੇ ਆਉਂਦੀ ਇਹਨਾਂ ਦੇ,
ਬਿੱਲੀ ਬੁੱਲੀ ਨਹੀਂ ਅਟੈਕ ਕਰਦੀ? ਹਾਂ। ਅੱਛਾ, ਬਿੱਲੀ ਨਹੀਂ ਅਟੈਕ ਕਰਦੀ
ਕੁੱਤਾ ਹੀ ਹੈ।
ਬਿੱਲੀ ਤਾਂ ਨੇੜੇ ਤੇੜੇ ਵੀ ਨਹੀਂ ਆਉਂਦੀ ਇਹਨਾਂ ਦੇ।
ਕੁੱਤਾ ਹੋਊਗਾ।
ਜੀ। ਅੱਛਾ, ਇੱਧਰ ਫਿਰ ਬਾਪੂ ਜੀ ਵੀ ਰੋਟੀਆਂ ਦੀ ਜਿਹੜੀ ਚੂਰੀ ਆ ਉਹ ਬਰੀਕ ਬਰੀਕ ਕੁੱਟੀ ਜਾਂਦੇ ਆ ਇਹਨਾਂ ਵਾਸਤੇ, ਹਨਾ?
ਹਾਂਜੀ
ਟੁਕੜੇ ਕਰੀ ਜਾਂਦੇ ਹੋ ਬਰੀਕ ਬਰੀਕ। ਇਹ ਫਿਰ ਬੱਚੇ ਵੀ ਨਿੱਕੇ ਨਿੱਕੇ ਟੁਕੜੇ ਇਹ ਖਾ ਲੈਂਦੇ ਆ?
ਹਾਂਜੀ। ਇਹ ਬੱਚਿਆਂ ਨੂੰ ਹੀ ਪਾਉਣੇ ਆ ਜੀ,
ਵੱਡੀ ਬੁਰਕੀ ਖਾਧੀ ਨਹੀਂ ਜਾਂਦੀ
ਹਾਂ।
ਇਹ ਬੱਚਿਆਂ ਵਾਸਤੇ ਹੈ।
ਅੱਛਾ, ਇਹ ਬੱਚਿਆਂ ਵਾਸਤੇ ਆ।
ਹਾਂ, ਘਰੋਂ ਪੋਲੀ ਰੋਟੀ ਲਿਆਂਦੀ ਹੈ, ਇਹ ਚੱਕ ਲੈਣਗੇ ਜੋ ਪਾਤੀ ਖੁੱਡੇ, ਉਹ ਵੱਡੀਆਂ ਖਾਣਗੀਆਂ, ਵੱਡੀਆਂ ਬੁਰਕੀਆਂ।
ਹਾਂ। ਉਹ ਅੱਛਾ, ਰੋਟੀਆਂ ਦਾ ਵੀ ਰੂਪ ਫਿਰ ਵੱਖੋ ਵੱਖਰਾ ਦੇਣਾ ਪੈਂਦਾ ਹੈ
ਉਹਨਾਂ ਤੋਂ, ਵੱਡੀ ਬੁਰਕੀ ਖਾਧੀ ਨਹੀਂ ਨਾ ਜਾਂਦੀ।
ਹਾਂ
ਜੀ।
ਹਾਂ, ਉਹ ਬੱਚੇ ਆ ਹਜੇ, ਉਹ ਇਹਨਾਂ ਨੂੰ ਮਸਾਂ ਚੱਕਣਗੇ।
ਅੱਛਾ, ਉਹ ਇਹਨਾਂ ਨੂੰ ਚੱਕੀ ਜਾਣਗੇ।
ਹਾਂ,
ਹੋਰ ਫਿਰ ਇਹ ਕਿੰਨੇ ਕੁ ਦਿਨਾਂ ਦੇ ਖਾਣ ਸਟਾਰਟ ਕਰ ਦਿੰਦੇ ਆ?
ਇਹ ਤਾਂ ਜੀ ਉਦੋਂ ਤੋਂ ਹੀ ਸਟਾਰਟ ਆ ਜਦੋਂ ਬੱਚੇ ਕੱਢ ਲੈਂਦੇ।
ਜਿੱਦੇ ਬੱਚੇ ਕੱਢ ਲਏ ਉਦੋਂ ਤੋਂ ਸਟਾਰਟ ਆ ਰੋਟੀ ਖਾਣੀ।
ਹਾਂ, ਉਹਦੇ ਉਸੇ ਕਿੰਨੇ ਕੁ ਟਾਈਮ ਤੋਂ ਫਿਰ ਰੁੜਨ ਲੱਗ ਜਾਂਦੇ ਆ?
ਹਾਂ ਬਸ, ਹਾਂ, ਪੰਜ ਚਾਰ ਘੰਟਿਆਂ 'ਚ ਤੁਰਨ ਫਿਰਨ ਲੱਗ ਜਾਂਦੇ ਆ।
ਦੋ ਕੁ ਘੰਟਿਆਂ ਤੋਂ ਹੀ ਤੁਰਨ ਤਾਂ ਲੱਗ ਜਾਂਦੇ ਆ।
ਅੱਛਾ।
ਕੋਈ ਬਰੀਕ ਚੀਜ਼ ਇਹਨਾਂ ਨੂੰ ਪਾ ਦੇ, ਚੱਕਣ ਲੱਗ ਜਾਂਦੇ ਆ ਨਾਲ ਦੀ ਨਾਲ।
ਹੂੰ। ਫਿਰ ਬੰਦਿਆਂ ਨਾਲੋਂ ਵੱਧ ਇੱਕ ਆ ਇਹਨਾਂ 'ਚ ਹੈ, ਮਨੁੱਖ ਨਾਲੋਂ ਵੱਧ ਹੈ ਇੱਕ।
ਹਾਂ, ਵਾਲਾ।
ਹਾਂ, ਕਿਸੇ ਬੰਦੇ ਨੂੰ ਇਹ ਨਹੀਂ ਵੀ ਕੋਈ ਨੇੜੇ ਜਾ ਵੜੂਗਾ।
ਹਾਂ
ਆਜੋ ਮਾੜਾ ਜਿਹਾ ਆਪਾਂ ਦਰਸ਼ਕਾਂ ਨੂੰ ਵੀ ਦਿਖਾ ਦਈਏ, ਹਨਾ?
ਹਾਂ, ਗੇੜੇ ਨਾਲ ਫਿਰਦੀਆਂ।
ਤੇ ਅੱਛਾ, ਚਾਰ ਸਵੇਰੇ ਫਿਰ ਇਹਦੇ ਤੇ ਕਵਰ ਕਰਕੇ ਰੱਖ ਦਿੰਦੇ ਆ ਜੀ।
ਹਾਂ
ਨਾ ਇਹਨਾਂ ਨੇ
ਹਾਂਜੀ। ਲੈ ਦਰਸ਼ਕੋ, ਤੁਹਾਨੂੰ ਜਿਹੜੀਆਂ ਬੱਕਤਾਂ ਇੱਥੇ ਨਗਰ ਦੇ ਵਿੱਚ ਰੱਖੀਆਂ ਵੀਆਂ ਤੇ ਬਾਪੂ ਜੀ ਵਰਗਿਆਂ ਨਾਲ ਜਾ ਕੇ ਆਪਾਂ ਉਹ ਵੀ ਦਿਖਾਉਣੇ ਆ।
ਦਰਸ਼ਨਾ ਬਾਰੀ ਖੋਲਦੇ, ਬੱਚੇ ਬਾਹਰ ਨਿਕਲੇ ਆਉਣਗੇ।
ਤੇ ਅਟੈਕ ਫਿਰ ਕਰ ਦਿੰਦੇ ਆ ਜੀ।
ਉਹਨਾਂ ਨੂੰ ਤਾਂ ਅੰਦਰ ਹੀ ਪਾ ਦਿਆਂਗੇ।
ਹਾਂ ਆ ਵੇਖ ਲਈ ਹੁਣ ਤੂੰ ਨੇੜੇ ਹੋ ਕੇ,
ਨਹੀਂ ਨਹੀਂ, ਫਿਰ ਵੇਖਣਾ ਨਾ
ਜੀ।
ਬੱਚੇ ਬਾਹਰ ਕੱਢਦੇ ਆ, ਉਹ ਪੱਕੀ ਸਾਰੀਆਂ ਤੇਰੇ ਦਾਲੇ ਹੋ ਜਾਣਗੇ।
ਹਾਂਜੀ। ਵੇਖੋ ਦਰਸ਼ਕੋ, ਕਿੰਨੇ ਪਿਆਰੇ ਬੱਚੇ ਆ। ਵੇਖੋ ਬੱਚੇ, ਛੋਟੇ ਛੋਟੇ ਬੱਚੇ, ਹਰ ਇੱਕ ਪੰਛੀ ਦੇ, ਹਰ ਇੱਕ ਪਸ਼ੂ ਦੇ, ਹਰ ਇੱਕ ਬੱਚੇ ਜਿਹੜਾ ਕੁਦਰਤੀ ਤੌਰ ਤੇ ਆ ਉਹ ਪਿਆਰਾ ਹੁੰਦਾ। ਪਰ ਇਹ ਤਾਂ ਵਾਕਈ ਵੇਖਣ ਵਾਸਤੇ ਆਪਾਂ ਗੱਲ ਕਰ ਲਈਏ ਤਾਂ ਬਹੁਤ ਸੋਹਣੇ ਲੱਗਦੇ ਆ, ਹਨਾ? ਕਿੰਨਾ ਸੋਹਣਾ ਰੂਪ ਕੁਦਰਤ ਨੇ ਦਿੱਤਾ। ਤੇ ਹੁਣ ਦੇਖੋ ਤੁਸੀਂ, ਬਾਰੀ ਆ ਜਿਹੜੀ ਬਾਈ ਨੇ ਓਪਨ ਕਰਤੀ, ਤੇ ਦੇਖੋ ਤੁਸੀਂ ਇਹ ਫਿਰ ਕਿਹੜੀ ਦੇ ਬੱਚੇ ਆ, ਤੁਹਾਨੂੰ ਕੋਈ ਨਿਸ਼ਾਨੀ ਹੈਗੀ ਆ ਜੀ?
ਇੱਕ ਬੱਕ ਤਾਂ ਜੀ।
ਹਾਂ, ਜੀ। ਅੱਛਾ, ਹੁਣ ਦੇਖੋ ਇਹ ਦਰਸ਼ਕੋ ਬਾਹਰ ਨਿਕਲਣਗੇ, ਦੇਖੋ ਕਿੰਨੇ ਸੋਹਣੇ ਲੱਗਦੇ ਆ। ਅੱਛਾ, ਇਹਦੇ ਬੱਚੇ ਆ ਜੀ ਇਹ?
ਐਂ ਕਰਦੀ ਹੈ।
ਅੱਛਾ, ਇਹਦੇ ਬੱਚੇ ਆ।
ਹਾਂ,
ਅੱਛਾ, ਡਰਾਊਗੀ ਜੀ ਇਹ ਤਾਂ।
ਡਰਾਉਂਦੀ ਆ ਬੰਦੇ ਨੂੰ, ਐ ਲੱਗੂ ਵੀ ਇਹ ਮਾਰੂਗੀ ਠੋਕ
ਅੱਛਾ, ਇਹ ਦੂਜੇ ਦੀ ਰਖਵਾਲੀ ਕਰਦੇ ਆ ਹਨਾ, ਪ੍ਰੋਪਰ ਕਵਰ ਕਰਕੇ ਰੱਖਦੇ ਆ ਇਹਨੂੰ ਇਹ ਫਿਰ।
ਸਾਰੇ। ਹਾਂ ਹਾਂ, ਵਿਚਾਲੇ ਰੱਖਦੇ ਆ ਬੱਚਿਆਂ ਨੂੰ।
ਹਾਂ, ਫਿਰ ਇਹ ਛੱਪੜ 'ਚ ਕਿਹੜੇ ਟਾਈਮ ਵੜਦੇ ਆ ਹੁਣ ਗਰਮੀ 'ਚ ਫਿਰ?
ਹੁਣ ਤਾਂ ਛੱਡੇ ਹੀ ਨਹੀਂ ਹਜੇ, ਇੱਕ ਦਿਨ ਛੱਡੇ ਸੀਗੇ, ਫੇਰ ਨਹੀਂ ਛੱਡੇ, ਤੱਤਾ ਪਾਣੀ ਕਰਕੇ।
ਹਾਂ ਜੀ, ਤੱਤਾ ਪਾਣੀ ਹੈ ਕਿਉਂਕਿ ਗਰਮੀ 'ਚ ਫਿਰ ਇਹ ਛੱਪੜ 'ਚ ਕਿੰਨਾ ਟਾਈਮ ਵੜਦੀਆਂ ਨਹੀਂ ਆ?
ਹਾਂ, ਪਾਣੀ ਤੱਤਾ ਨਹੀਂ, ਤੜਕੇ ਵੇਲੇ ਘੰਟਾ ਘੜੀ, ਉਦੋਂ ਵੱਧ ਨਹੀਂ।
ਹਾਂ, ਤੇ ਸਰਦੀ ਦੇ ਵਿੱਚ
ਸਰਦੀ ਦੇ ਵਿੱਚ ਛੱਪੜ 'ਚ ਹੀ ਰਹਿਣਾ, ਵਿਚਾਲੇ ਸੌਣਾ ਹੈ ਛੱਪੜ ਦੇ ਪਾਣੀ ਦੇ
ਛੱਪ ਅੱਛਾ, ਛੱਪੜ ਦੇ ਵਿਚਾਲੇ ਸੌਂਦੇ ਆ।
ਵਿਚਾਲੇ ਸੌਣਾ ਇਹਨੇ।
ਇਹ ਕਿਵੇਂ ਕਾਰਨ ਵੀ ਫਿਰ ਜਦੋਂ ਹਵਾ ਆਉਂਦੀ ਹੈ ਫਿਰ ਸਾਈਡਾਂ ਤੇ ਨਹੀਂ ਜਾਂਦੇ ਇਹ?
ਵਾਹ, ਨਾ ਨਾ, ਉੱਥੇ ਇੱਕੇ ਥਾਂ ਹੀ ਬੈਠੀਆਂ ਰਹਿਣਾ ਇਹਨਾਂ ਨੇ ਵਿਚਾਲੇ।
ਹਾਂ, ਵਿਚਾਲੇ ਬਹਿਣਾ ਜੀ, ਆਪਦੀ ਸੇਫਟੀ ਕਰਕੇ ਬਹਿੰਦੀਆਂ।
ਹਾਂ,
ਇਹ ਨਹੀਂ ਵੀ ਕਿਸੇ ਚੀਜ਼ ਦਾ ਕੋਈ ਰਾਤ ਨੂੰ ਅਟੈਕ ਨਾ ਕਰ ਜੇ।
ਨਾ ਨਾ, ਵਿਚਾਲੇ ਟੈਕ ਹੀ ਨਹੀਂ ਕਰਦਾ ਕੋਈ ਚੀਜ਼ ਵੀ।
ਛੱਪੜ ਦੇ ਵਿਚਾਲੇ ਬਹਿੰਦੀਆਂ ਜੀ।
ਹਾਂ,
ਫਿਰ ਕੋਈ ਰਿਸ਼ਤੇ ਰੁਸ਼ਤੇਦਾਰ ਜਾਂ ਕੋਈ ਹੋਰ ਪਿੰਡਾਂ ਦੇ ਆਸ-ਪਾਸ ਦੇ ਲੋਕ ਨਹੀਂ ਆਉਂਦੇ ਵੀ ਯਾਰ ਅਸੀਂ ਪ੍ਰੋਪਰ ਹੀ ਰੱਖਣੀਆਂ ਆਈਆਂ, ਚੀਜ਼ ਸੋਹਣੀ ਲੱਗਦੀ ਆ ਅਸੀਂ?
ਆਉਂਦੇ ਆ ਬਥੇਰੇ, ਚੰਡੀਗੜ੍ਹ ਦੇ ਵੀ ਲੈ ਕੇ ਗਏ ਆ ਇੱਥੋਂ।
ਹਾਂ, ਅੱਛਾ ਜੀ,
ਹਾਂ, ਬਹੁਤ ਲੈ ਕੇ ਜਾਂਦੇ ਆ।
ਚੰਡੀਗੜ੍ਹ ਤੱਕ ਦੇ ਲੋਕ ਆ ਜਿਹੜੇ ਉਹ ਲੈ ਕੇ ਗਏ ਆ ਜੀ।
ਹਾਂ, ਲੈ ਕੇ ਗਏ ਆ ਇੱਥੋਂ।
ਅੱਛਾ, ਫਿਰ ਹੋਰ ਨਹੀਂ ਕੁਛ ਪ੍ਰੋਪਰ ਤੁਸੀਂ ਡੇਰੇ ਦੇ ਵਿੱਚ ਰੱਖਿਆ?
ਨਹੀਂ, ਹੋਰ ਨਹੀਂ, ਹੋਰ ਦੋ ਇੱਥੇ ਆ ਇਹਦੇ ਵਿੱਚ ਫਿਰਦੇ ਆ ਛੱਪੜ ਦੇ, ਉਹ ਤਾਂ ਆਉਂਦੇ ਹੀ ਨਹੀਂ ਸਾਲੇ ਇੱਧਰ।
ਜੀ ਜੀ।
ਇਹ ਹੋਰ ਆ ਗੱਲ ਜੀ, ਇੱਕ ਗੱਲ ਤੁਹਾਨੂੰ ਹੋਰ ਦੱਸਗੇ, ਸਾਡੇ ਛੱਪੜ ਆ, ਸਾਲ ਤੋਂ ਮਿੱਟੀ ਨਿਕਲਦੀ ਆ, ਕੋਈ ਵੀ ਗੰਦਾ ਪਾਣੀ ਨਹੀਂ ਤੋਲਾ ਵੀ ਪੈ ਰਿਹਾ ਇਹਦੇ 'ਚ ਕਿਸੇ ਪਾਸੋਂ, ਸਾਫ ਭਲਾ ਪੀ ਲਾ,
ਹਾਂ ਜੀ, ਛੱਪੜ ਦਾ ਟੋਬੇ ਦੀ ਗੱਲ ਕਰਦੇ ਹੋ ਤੁਸੀਂ?
ਟੋਬੇ ਦੀ ਪੀ ਲਾ ਭਲਾ।
ਅੱਛਾ, ਮੱਝਾਂ ਛੱਡਦੇ ਹੋ ਉਹਦੇ ਚ ਫਿਰ?
ਮੱਝਾਂ ਛੱਡਦੇ ਆ ਉਹਦੇ 'ਚ,
ਮਨ ਵਾਲੀ ਜਗ੍ਹਾ ਜੀ ਇਹਦੀ।
ਮਨਸ ਵਾਲੀ ਆ ਮਿੱਟੀ ਕੱਢਦੇ ਆ ਸਾਲ ਤੋਂ ਵਿਸਾਖੀ ਵਾਲੇ ਦਿਨ
ਸਾਖੀ ਵਾਲੇ ਦਿਨ
ਵਿਸਾਖੀ ਵਾਲੇ ਦਿਨ ਮਿੱਟੀ ਕੱਢ
ਸਾਰਾ ਪਿੰਡ ਮਿੱਟੀ ਕੱਢਦੇ ਆ, ਸਾਰਾ ਪਿੰਡ ਵਾਢੇ ਨਾਲ ਆਉਂਦਾ ਮਿੱਟੀ ਕੱਢਣ।
ਹਾਂ
ਜੀ।
ਇਹਦੀ ਮਿੱਟੀ ਇਕੱਲੀ ਚੁੱਲ੍ਹੇ ਨੂੰ ਲੱਗਦੀ ਹੈ ਜੀ।
ਹਾਂ,
ਲੱਗਦੀ ਨਹੀਂ ਚੁੱਲ੍ਹੇ ਨੂੰ।
ਆਹ ਨਹੀਂ, ਚੁੱਲ੍ਹੇ ਨੂੰ ਨਹੀਂ ਲੱਗਦੀ, ਛੱਤ ਨੂੰ ਲੱਗ ਜੂ। ਜੇ ਚੁੱਲ੍ਹੇ ਨੂੰ ਲਾਤੀ ਤਾਂ ਪੁੱਠਾ ਸਿੱਟ ਕੇ ਆਉਣਾ ਪਊ।
ਚੁੱਲ੍ਹੇ ਨੂੰ ਲਾਤੀ, ਨਾਲ ਦੀ ਨਾਲ ਬੁੜੀ ਦੇ ਹੱਥ ਪੱਕ ਜਾਣਗੇ
ਅੱਛਾ, ਇਹ ਚੀਜ਼ ਹੈਗੀ ਆ।
ਨਾਲ ਦੀ ਨਾਲ। ਹਾਂ
ਕਿਉਂਕਿ ਜੇ ਵਿੰਜੂ ਕਿਆਂ ਦੇ ਪਿੰਡਾਂ ਦੀ ਗੱਲ ਕਰ ਲਈਏ, ਆਲ ਓਵਰ ਤਾਂ ਪੰਜਾਬ ਦੇ ਪਿੰਡਾਂ ਦੀ ਗੱਲ ਹੀ ਕਰ ਲਈਏ, ਵਿਰਲੇ ਕੁ ਪਿੰਡ ਹੋਣਗੇ ਜਿੱਥੇ ਛੱਪੜਾਂ ਦਾ ਪਾਣੀ ਪੀਣ ਯੋਗ ਦੀ ਗੱਲ ਕਰਦੇ ਹੋ, ਬੰਦਿਆਂ ਦੇ ਪੀਣ ਯੋਗ ਤਾਂ ਹੋਣਾ ਕੀ ਹੈ, ਪਸ਼ੂਆਂ ਦੇ ਪੀਣ ਯੋਗ ਵੀ ਨਹੀਂ ਰਿਹਾ।
ਹਾਂ, ਆਹੋ, ਪਸ਼ੂਆਂ ਦੇ ਪੀਣ ਯੋਗ ਵੀ ਹੈ ਨਹੀਂ ਕਿਤੇ, ਬਹੁਤ ਦੂਰ ਤੱਕ ਜਾਂਦੇ ਆ।
ਪਸ਼ੂਆਂ ਦੇ ਪੀਣ ਯੋਗ ਦੀ ਵੀ ਗੱਲ ਦੂਰ ਹੈ, ਪਸ਼ੂਆਂ ਦੇ ਵੜਨ ਯੋਗ ਵੀ ਨਹੀਂ ਰਿਹਾ।
ਹਾਂ, ਛੱਡਦੇ ਨਹੀਂ ਪਸ਼ੂ।
ਸਪੈਸ਼ਲ ਮੋਟਰ ਛੱਡੀ ਵੀ ਹੈ ਜੀ ਇਹ।
ਅੱਛਾ, ਆਪਣੇ ਪਿੰਡ ਇਹ ਫਿਰ ਸੁਰਗ ਹੈਗਾ ਹੈਗਾ।
ਇਹ ਅੱਠ ਸੌ ਫੁੱਟ ਵਾਲਾ ਬੋਰ ਲਾਇਆ ਵਾ ਉਹ ਪਰਲੇ ਪਾਸੇ ਵਾਟਰ ਬਾਕਸ 'ਚ, ਉਹਦਾ ਪਾਣੀ ਪੈਂਦਾ।
ਮੱਝਾਂ ਜੀ, ਮੱਝਾਂ ਮੁੱਝਾਂ ਫਿਰ ਛੱਡ ਦਿੰਦੇ ਹੋ?
ਮੱਝਾਂ ਛੱਡ ਦਿੰਦੇ ਇਹਦੇ 'ਚ।
ਅੱਛਾ, ਸਾਰੇ ਘਰ ਪਿੰਡ ਜੰਡਾਂ ਵਾਲੇ ਦੇ ਘਰ, ਸਾਰੇ ਘਰ ਹੀ ਛੱਡਦੇ ਆ ਮੱਝਾਂ?
ਨਹੀਂ, ਸਾਰੇ ਨਹੀਂ, ਆਹ ਨੇੜੇ ਨੇੜੇ ਵੀਹ ਪੰਜਾਹ ਘਰ
ਹਾਂ ਜੀ। ਕਿੰਨਾ ਕਿੰਨਾ ਕੁ ਟਾਈਮ ਫਿਰ ਟੋਭੇ 'ਚ ਬਹਿੰਦੀਆਂ ਜਿਵੇਂ ਗਰਮੀ?
ਟੋਬੇ 'ਚ ਬੈਠੀਆਂ ਰਹਿੰਦੀਆਂ ਦੋ ਦੋ ਤਿੰਨ ਤਿੰਨ ਘੰਟੇ।
ਅੱਛਾ, ਵਾਹ ਜੀ ਵਾਹ, ਫਿਰ ਤੁਹਾਨੂੰ ਬਹੁਤ ਸੁੱਖ ਹੋ ਗਿਆ। ਲੈ ਦਰਸ਼ਕੋ, ਆਪਾਂ ਟੋਭੇ ਦਾ ਪਾਣੀ ਵੀ ਚੈੱਕ ਕਰਦੇ ਆਂ ਤੇ ਮੱਝਾਂ ਵੀ ਦੇਣੇ ਆ। ਕਿ ਬਜ਼ੁਰਗ ਵਰਗੇ ਕਹਿੰਦੇ ਮੱਝਾਂ ਛੱਡਦੇ ਆ ਅਸੀਂ। ਇੱਧਰਲੇ ਪਾਸੇ ਦੀ ਗੇਟ ਆ ਗਿਆ ਤੇ ਮੱਝਾਂ ਵੀ ਹਜੇ ਫਿਰਦੀਆਂ ਪ੍ਰੋਪਰ। ਹਾਂ ਬਾਈ, ਛੱਡੀਆਂ ਹੋਈਆਂ ਜੀ।
ਆਹ ਵੀ ਇੱਧਰ ਵੀ ਬਥੇਰੀਆਂ ਫਿਰਦੀਆਂ।
ਅੱਛਾ, ਇਹ ਬਾਪੂ ਫਿਰ ਮੱਝਾਂ ਲੈ ਕੇ ਆਏਗਾ?
ਹਾਂ ਹਾਂ, ਇਹ ਮੱਝਾਂ ਲੈ ਕੇ ਆਇਆ।
ਠੀਕ ਹੈ, ਬਹੁਤ ਵਧੀਆ। ਵੇਖੋ ਦਰਸ਼ਕੋ, ਜਿਵੇਂ ਬਾਪੂ ਵਰਗੇ ਨੇ ਕਿਹਾ ਸੀ ਵਿਰਲੇ ਪਿੰਡ ਹੀ ਆ, ਨਹੀਂ ਤਾਂ ਛੱਪੜ ਸਾਰੇ ਸੁੰਨੇ ਹੋਏ ਪਏ ਆ, ਬਦਬੂ ਮਾਰਦੀ ਆ, ਛੱਪੜਾਂ ਦੇ ਕੋਲੇ ਖੜਿਆ ਨਹੀਂ ਜਾਂਦਾ।
ਲੰਘਿਆ ਨਹੀਂ ਜਾਂਦਾ ਕੋਲ ਦੀ ਛੱਪੜਾਂ ਦੇ।
ਜੀ। ਇੱਥੇ ਫਿਰ ਦੋ ਘੰਟੇ ਮੱਝਾਂ ਖੁੱਲੀਆਂ ਫਿਰਦੀਆਂ। ਕਿੰਨੀ ਜਗ੍ਹਾ 'ਚ ਬਣਿਆ ਛੱਪੜ ਆਪਣਾ ਇਹ?
ਇਹ ਛੱਪੜ ਪਹਿਲਾਂ ਤਾਂ ਬਾਹਲੇ ਸੀਗਾ, ਚਾਰ ਕਿੱਲਿਆਂ 'ਚ, ਹੁਣ ਵੀ ਹੈਗਾ, ਹੁਣ ਵੀ ਹੈਗਾ।
ਹਾਂਜੀ, ਚਾਰ ਕਿੱਲਿਆਂ 'ਚ ਹੁਣ ਹੈਗਾ, ਕਿਉਂਕਿ ਜਦੋਂ ਪਸ਼ੂ ਚਾਰ ਕਿੱਲਿਆਂ ਦੇ ਵਿੱਚ ਖੁੱਲਾ ਤੋਰਾ ਫੇਰਾ ਕਰ ਲੂਗਾ, ਫਿਰ ਉਹਨੂੰ ਭੁੱਖ ਵੀ ਵਧੀਆ ਲੱਗੂਗੀ, ਪ੍ਰੋਪਰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਵੀ ਨਹੀਂ ਆਉਂਦੀ।
ਹਾਂ ਹਾਂ ਹਾਂ,
ਫਿਰ ਉਧਰ ਖਹਿਣ ਖੂਹਣ ਵਾਸਤੇ ਵੀ ਆ ਗਿਆ।
ਖਹੀ ਜਾਣ ਚਾਰ ਸਵੇਰੇ ਖੁੱਲਾ ਹੀ ਆ ਜਗਾੜ।
ਹਾਂ, ਕਿਉਂਕਿ ਨਵੇਂ ਬੱਚਿਆਂ ਨੂੰ ਤਾਂ ਖਹਿਣ ਵੀ ਨਹੀਂ ਪਤਾ ਵੀ ਖਹਿਣ ਕੀ ਹੁੰਦਾ ਜੀ, ਹਨਾ, ਖਹਿਣ ਕਾਸ ਨੂੰ ਬੋਲਦੇ ਆ।
ਹਾਂ ਹਾਂ ਹਾਂ,
ਅੱਛਾ, ਇੱਧਰ ਤੁਹਾਡੇ ਫਿਰ ਪ੍ਰੋਪਰ ਪੂਰੀ ਡੂੰਘਾਈ ਦੇ ਵਿੱਚ ਬਣਿਆ ਪਿਆ।
ਬਹੁਤ ਡੂੰਘਾ ਹੈ, ਬੰਦੇ ਦੇ ਡੋਬੂ ਆ ਹੁਣ ਵੀ ਇਹ।
ਠੀਕ ਹੈ। ਹਾਂ, ਪਾਣੀ ਫਿਰ ਇਹਦਾ ਬਦਲ ਦਿੰਦੇ ਹੋ? ਕਿੰਨੇ ਟਾਈਮ ਤੋਂ ਬਦਲਦੇ ਹੋ?
ਨਹੀਂ, ਪਾਣੀ ਨਹੀਂ ਇਹਦਾ ਬਦਲਦੇ ਅਸੀਂ,
ਹਾਂਜੀ।
ਪਾਣੀ ਤਾਂ ਜੀ ਮੋਟਰ ਲੱਗੀ ਹੋਈ ਆ ਬਸ।
ਉਹ ਮੋਟਰ ਚੱਲੀ ਜਾਂਦੀ ਆ, ਪੰਜਾਂ ਸੱਤਾਂ ਦਿਨਾਂ ਤੋਂ ਛੱਡ ਦਿੰਦਾ ਉਹ।
ਟਾਇਲਟ ਦਾ ਪਾਣੀ ਕਿਸੇ ਦੀ, ਟਾਇਲਟ ਦਾ ਪਾਣੀ ਤਾਂ ਨਹੀਂ ਕਿਸੇ ਦੀ ਦਾ ਪੈਂਦਾ, ਲੈਟਰੀਨ
ਸ਼ਹਿਰੀ ਫੀਟਰ ਆ। ਨਾ ਨਾ, ਜਮਾ ਹੀ ਨਹੀਂ, ਤੋਲਾ ਵੀ ਪਾਣੀ ਨਹੀਂ,
ਨਾ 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 ਨਾ, ਉਹ ਨਹੀਂ ਪੈਂਦਾ।
ਜੀ?
ਤੋਲਾ ਵੀ ਇੱਕ।
ਇੱਕ ਤੋਲਾ ਵੀ ਨਹੀਂ ਪੈਂਦਾ।
ਹਾਂ ਹਾਂ,
ਬਹੁਤ ਵਧੀਆ ਗੱਲ ਆ, ਪਰ ਵਿਰਲੇ ਆ। ਤੇ ਇੱਕ ਬੱਕਤਾਂ ਦੀ ਉਹ ਨਸਲ ਆ ਗਈ, ਉਹ ਕਿਹੜੀ ਆ ਗਈ? ਇਹ ਇਹ ਵੀ
ਇਹ ਚੀਤੇ ਆ ਜੀ।
ਇਹ ਇੱਥੇ ਆ, ਇਹ ਨਿਕਲਦੇ ਨਹੀਂ ਛੱਪੜ ਚੋਂ ਕਦੋਂ ਵੀ, ਇਹ ਵਿੱਚੇ ਹੀ ਰਹਿੰਦੇ ਆ, ਛੱਪੜ ਚੋਂ ਹੀ ਖਾਂਦੇ ਪੀਂਦੇ ਆ।
ਅੱਛਾ, ਇਹ ਇੱਤੇ ਆ ਜੀ। ਅੱਛਾ, ਦਿਨ ਰਾਤ ਪਾਣੀ 'ਚ ਹੀ ਰਹਿਣਾ ਇਹਨਾਂ ਨੇ।
ਚੌਵੀ ਘੰਟੇ ਪਾਣੀ 'ਚ ਹੀ ਰਹਿਣਾ ਇਹਨਾਂ ਨੇ।
ਅੱਛਾ, ਵੇਖੋ ਜੀ, ਇਹ ਵੀ ਸੋਹਣੇ ਲੱਗਦੇ ਆ ਹਨਾ, ਫਿਰਦੇ ਕਿੰਨੇ ਸੋਹਣੇ ਲੱਗਦੇ ਆ।
ਹਾਂ
ਤੇ ਵਿਰਲੇ ਦਰਸ਼ਕੋ ਪਿੰਡ ਹੈ ਜਿਹੜੇ ਪਿੰਡਾਂ ਦਾ ਛੱਪੜ ਦਾ ਪਾਣੀ ਸਾਫ਼ ਸੁਥਰਾ। ਫਿਰ ਪਿੰਡ 'ਚ ਕਿੰਨੇ ਛੱਪੜ ਆ ਗਏ ਆਪਣੇ?
ਹਾਂ, ਪਿੰਡ 'ਚ ਸਾਡੇ ਦੋ ਛੱਪੜ ਆ ਗਏ।
ਉਹ ਉਹਦਾ ਪਾਣੀ ਕਿਵੇਂ ਪਸ਼ੂ ਪਸ਼ੂ
ਉਹ ਤਾਂ ਗੰਦਾ ਹੈ, ਆਹ ਹੀ
ਉਹਦਾ ਪਾਣੀ ਜੀ ਗੰਦਾ ਉਹਦਾ।
ਉਹਦਾ ਗੰਦਾ ਹੈ।
ਪਾਣੀ ਸਾਫ਼ ਆ।
ਇਹ ਫਿਰ ਤੁਹਾਡੀ ਪੱਤੀ ਵਾਲਿਆਂ ਨੇ ਸਪੈਸ਼ਲ ਕੀਤਾ ਵੀ ਇਹਦੇ 'ਚ ਭਾਈ ਟਾਇਲਟ ਦਾ ਪਾਣੀ ਨਹੀਂ।
ਇਹ ਮਿੱਟੀ ਨਿਕਲਦੀ ਆ, ਕਾਸੇ ਦਾ ਪਾਣੀ ਨਹੀਂ ਪੈਂਦਾ, ਇੱਕ ਘਰ ਦਾ ਵੀ ਪਾਣੀ ਨਹੀਂ ਆਉਂਦਾ ਇਹਦੇ 'ਚ।
ਹਾਂ
ਨਾ ਕੋਈ ਨਾਲੀ ਆਉਂਦੀ ਇਹਦੇ 'ਚ, ਨਾਲ ਆ ਛੱਪੜ ਗੰਦੇ ਪਾਣੀ ਵਾਲਾ, ਉਹਦੇ 'ਚ ਆਉਂਦਾ ਪਿੰਡ ਦਾ ਪਾਣੀ।
ਜੀ, ਹਾਂ, ਬਹੁਤ ਵਧੀਆ। ਤੇ ਕਿੰਨਾ ਟਾਈਮ ਪਸ਼ੂ ਜਿਵੇਂ ਅਗਲੇ ਨੇ ਘਰੋਂ ਛੱਡ ਤੇ ਆਪਦੀ ਆਪ ਵੀ ਖੇਤਾਂ ਇਹਦੇ ਚ ਟੋਭੇ ਚ ਆ ਜਾਂਦੇ ਆ?
ਹਾਂ, ਜਿਹੜੇ ਨੇੜੇ ਘਰ ਆ ਤਾਂ ਛੱਡ ਕੇ ਪੱਠੇ ਲਾਉਣ ਲੱਗ ਜਾਂਦੇ, ਆਪ ਹੀ ਆ ਕੇ ਬਹਿ ਜਾਂਦੇ ਆ।
ਅੱਛਾ, ਸਵੇਰੇ ਵੀ ਛੱਡਦੇ ਆ, ਸ਼ਾਮ ਨੂੰ ਵੀ ਛੱਡਦੇ ਆ।
ਹਾਂ ਹਾਂ
ਬਹੁਤ ਵਧੀਆ ਜੀ। ਬਾਈ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਬਕਤਾਂ ਬਾਰੇ ਵੀ ਜਾਣਕਾਰੀ ਦਿੱਤੀ ਹੈ ਨਾ, ਕੁਦਰਤੀ ਪੰਛੀ ਆ, ਚਲੋ ਤੁਸੀਂ ਖਾਣਾ ਦਾਣਾ ਵੀ ਪਾਉਣੇ ਹੋ, ਤੇ ਟੋਭੇ ਬਾਰੇ ਵੀ ਜਾਣਕਾਰੀ ਦਿੱਤੀ ਆ।
ਹੂੰ ਹਾਂ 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 ਹਾਂ।
ਨਹੀਂ ਤਾਂ ਪੰਜਾਬ ਦੇ ਟੋਭਿਆਂ ਦੇ ਕੋਲੇ ਖੜਿਆ ਨਹੀਂ ਜਾਂਦਾ। ਜੇ ਕਿਸੇ ਹੋਰ ਵੀ ਪਿੰਡ ਦੇ ਵਿੱਚ ਇੰਨਾ ਸਾਫ਼ ਸੁਥਰਾ ਛੱਪੜ ਹੈਗਾ ਤਾਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੇ ਜਿਹੜੇ ਪਿੰਡਾਂ ਦੇ ਵਿੱਚ ਵੀ ਹੈਗਾ ਉਹ ਵਧਾਈ ਦੇ ਪਾਤਰ ਹੈ, ਕਿਉਂਕਿ ਵਧੀਆ ਚੀਜ਼ ਹੈ। ਜਿਹੜੇ ਭਰਾ ਫੋਰਨ ਦੇ ਵਿੱਚ ਬੈਠੇ ਆ ਜਾਂ ਪੰਜਾਬ ਦੇ ਵਿੱਚ ਬੈਠੇ ਆ ਜਾਂ ਉਮਰ ਵੱਡੀ ਹੋ ਗਈ, ਕਿਉਂਕਿ ਪਸ਼ੂਆਂ ਦੀ ਗੱਲ ਕਰ ਲਈਏ ਤਾਂ ਹਰ ਇੱਕ ਪਿੰਡ ਦੇ ਵਿੱਚੋਂ ਪਸ਼ੂ ਘਟ ਗਏ, ਸਵੇਰ ਸ਼ਾਮ ਗਲੀਆਂ ਦੇ ਵਿੱਚ ਡੋਲੂ ਹੀ ਖੜਕਦੇ ਆਪਾਂ ਦੇਖਦੇ ਆ। ਪਰ ਕੁਝ ਕੁ ਪਰਿਵਾਰ ਹੈਗੇ ਆ ਜਿਨ੍ਹਾਂ ਦੇ ਕੋਲੇ ਪਸ਼ੂ ਰੱਖੇ ਹੋਏ ਆ। ਪਰ ਆਹ ਛੱਪੜ ਦੀ ਕੈਮਰਾਮੈਨ ਨੂੰ ਕਹਿਣਾ ਵੀ ਸਾਰੀ ਲੋਕੇਸ਼ਨ ਦਿਖਾ ਦਿਓ, ਤੇ ਪੁਰਾਣੀ ਯਾਦ ਆ ਗਈ ਹੋਊਗੀ।
ਜਿਵੇਂ ਦਰਖਤਾਂ ਦੇ ਥੱਲੇ ਬੈਠਦੇ ਸੀ, ਖੁੰਡਾਂ ਦੇ ਉੱਤੇ ਬੈਠਦੇ ਸੀ, ਇਕੱਠੇ ਬਜ਼ੁਰਗ ਇਕੱਠੇ ਹੁੰਦੇ ਸੀ, ਗੱਲਾਂ ਬਾਤਾਂ ਕਰਦੇ ਸੀ, ਤੇ ਹੁਣ ਦੇਖੋ ਤੁਸੀਂ, ਬਹੁਤ ਸੋਹਣਾ ਲੱਗਿਆ।
ਹੂੰ।
ਬਾਈ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਬੱਤਖਾਂ ਬਾਰੇ ਜਾਣਕਾਰੀ ਦਿੱਤੀ ਹੈ, ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦੇ ਹੋ, ਛੱਪੜ ਬਾਰੇ ਵੀ ਆਪਾਂ ਵਿਜ਼ਿਟ ਕਰਾਇਆ, ਦਰਸ਼ਕਾਂ ਨੂੰ ਦਿਖਾਇਆ, ਸਾਫ਼ ਸੁਥਰਾ ਤੁਹਾਡਾ ਕੰਮ, ਸਾਫ਼ ਸੁਥਰੇ ਤਰੀਕੇ ਦਾ ਪਾਣੀ ਰੱਖਿਆ ਪਿਆ।
ਹਾਂ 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 ਹੂੰ
ਅੱਜ ਵੀ ਤੁਸੀਂ ਪੰਜਾਬ ਨੂੰ ਜਿਹੜਾ ਸੋਨੇ ਦੀ ਚਿੜੀ ਦਾ ਰੂਪ, ਪੁਰਾਣੀਆਂ ਯਾਦਾਂ ਤੁਸੀਂ ਤਾਜ਼ੀਆਂ ਕਰਾਤੀਆਂ।
ਹਾਂ।
ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।